ਕੀ ਕਰ ਲੈਣਗੇ ਖੱਟਰ ਮੋਦੀ ਸਰਕਾਰ ਦੇ ਡਰੋਨ? ਕੀ ਕਰ ਲੈਣਗੇ ਉਹਨਾਂ ਦੇ ਅੱਥਰੂ ਗੈਸਾਂ ਦੇ ਗੋਲੇ? ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੋ ਪਹੁੰਚ ਚੁੱਕੀਆਂ ਨੇ। ਗੋਲੇ ਸਿੱਟੇ ਜਾ ਰਹੇ ਆ, ਜ਼ਹਿਰ ਛੱਡੀ ਜਾ ਰਹੀ ਹੈ, ਇੰਨੀ ਜ਼ਹਿਰੀਲੀ ਗੈਸ, ਤੁਸੀਂ ਕਿਵੇਂ ਨਜਿੱਠਣ ਲਈ ਤਿਆਰ ਹੋ ਫਿਰ ਅੱਜ?
ਜਿਹੋ ਜਿਹਾ ਇਹ ਮਾਹੌਲ ਬਣਾਉਣਗੇ, ਉਹੋ ਜਿਹਾ ਹੀ ਅੱਗੋਂ ਅਸੀਂ ਇਹਨਾਂ ਨੂੰ ਜਵਾਬ ਦੇਣ ਲਈ ਤਿਆਰ ਬਰ ਤਿਆਰ ਖੜੀ ਹੈ ਖਾਲਸਾ ਫੌਜ।
ਤੇ ਜੈਕਾਰਾ ਵੀ ਆਵੇ, ਨਿਹਾਲ ਹੋ ਜਾਵੇ।
ਉਹ ਖੱਟੜ ਸਰਕਾਰ ਇਹ ਆਪਦਾ ਹਿਸਾਬ ਕਿਤਾਬ ਲਾ ਲਵੇ ਵੀ ਜੇ ਗੋਲੀਆਂ ਚਲਾਉਣੀਆਂ ਤੇ ਗੋਲੀਆਂ ਸਾਡੇ ਕੋਲੇ ਵੀ ਹੈਗੀਆਂ, ਜੋ ਜ਼ਿਆਦਾ ਮਜਬੂਰ ਨਾ ਕੀਤਾ ਜਾਵੇ, ਰਸਤਾ ਖੋਲ੍ਹ ਦਿੱਤਾ ਜਾਵੇ ਜਾਂ ਉਹਨਾਂ ਦੀਆਂ ਜੋ ਮੰਗਾਂ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਜਾਣ।
ਅਸੀਂ ਚਾਹੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਫਿਰ ਵੀ ਅਸੀਂ ਨਿਹੱਥੇ ਖੜੇ ਹਾਂ, ਸਬਰ ਦੇ ਨਾਲ ਮੁਕਾਬਲਾ ਕਰ ਰਹੇ ਹਾਂ। ਜੇ ਫੌਜਾਂ ਭਾਰੀ ਪੈ ਜਾਂਦੀਆਂ ਵਾ ਫਿਰ ਕੀ ਕਰੋਗੇ?
ਪਹਿਲੀ ਗੱਲ ਤਾਂ ਇਹ ਨਿਹੱਥੇ ਨਹੀਂ ਆ ਅਸੀਂ, ਸਾਨੂੰ ਸਾਡੇ ਗੁਰੂ ਦੇ ਬਖਸ਼ੇ ਹੋਏ ਸ਼ਾਸਤਰ ਸਾਡੇ ਕੋਲੇ ਆ, ਸਭ ਕੁਝ ਸਾਡੇ ਕੋਲੇ ਆ, ਅਸੀਂ ਨਿਹੱਥੇ ਨਹੀਂ ਆ। 3 ਦਿਨ ਹੋ ਗਏ ਬੇਨਤੀ ਕਰੀ ਜਾਂਦਿਆਂ ਨੂੰ, ਬੇਨਤੀ ਨਹੀਂ ਮੰਨੀ। ਹੁਣ ਸਿਰ ਉੱਤੋਂ ਦੀ ਜੋ ਪਾਣੀ ਹੈ ਲੰਘ ਚੁੱਕਾ ਹੈ। ਅਸੀਂ ਹੁਣ ਅੱਜ ਸ਼ਾਮ ਤਾਈਂ ਰਸਤਾ ਕਲੀਅਰ ਕਰਕੇ ਦਿੱਲੀ ਜਾਣਾ ਹੀ ਜਾਣਾ ਹੈ। ਕਿਵੇਂ ਸਾਨੂੰ ਘੱਲਣਾ, ਨੁਕਸਾਨ ਕਰਾ ਕੇ ਇਹਨੇ ਆਪਦਾ ਘੱਲਣਾ ਕਿ ਵੈਸੇ ਹੀ ਜਾਣ ਦਿੱਤਾ ਜਾਊਗਾ। ਅਸੀਂ ਸ਼ਾਮ ਤੋਂ ਪਹਿਲਾਂ ਪਹਿਲਾਂ ਅੱਜ ਦਿੱਲੀ ਪਹੁੰਚਣਾ ਹੈ।
ਖੱਟੜ ਸਰਕਾਰ ਕਹਿੰਦੀ ਆ ਕਿ ਟਰੈਕਟਰ ਟਰਾਲੀਆਂ ਲੈ ਕੇ ਪਿਛਲੀ ਵਾਰ ਜਿੱਦਾਂ ਆਏ, ਇਸ ਵਾਰ ਵੀ ਆ ਗਏ, ਹੱਲੇ ਤਾਂ ਅਸੀਂ ਕੁਝ ਕੀਤਾ ਹੀ ਨਹੀਂ ਹੈਗਾ।
ਵਾਅਦਾ ਖਿਲਾਫੀ ਕਰਦੇ ਆ ਤੇ ਫਿਰ ਫੌਜਾਂ ਤਾਂ ਕਿਸਾਨਾਂ ਦੇ ਨਾਲ ਖੜੀਆਂ, ਠੀਕ ਹੈ। ਉਹਨਾਂ ਨੇ ਆਪ ਜ਼ਬਾਨ ਕੀਤੀ ਉਦੋਂ ਜਦੋਂ ਪਹਿਲਾਂ ਦਿੱਲੀ ਮੋਰਚਾ ਲੱਗਾ, ਤੇ ਹੁਣ ਫਿਰ ਇਹ ਵਾਅਦੇ ਤੋਂ ਮੁੱਕਰਦੇ ਆ ਤੇ ਹੁਣ ਕੋਈ ਨਹੀਂ, ਫੌਜਾਂ ਨਾਲ ਖੜੀਆਂ। ਜਿਹੜਾ ਕੁਝ ਹੋਊਗਾ ਹੁਣ ਦੇਖਾਂਗੇ ਅਸੀਂ, ਇਹਨਾਂ ਨਾਲ ਦੋ ਹੱਥ ਕਰਨੇ ਪਏ ਦੋ ਹੱਥ ਵੀ ਕਰਾਂਗੇ। ਤੇ ਕੋਈ ਗੱਲ ਨਹੀਂ, ਜਿਹੜੇ ਵੀ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਆ, ਜੋ ਵੀ ਸਾਡੇ ਨਾਲ ਫੈਸਲਾ ਕਰਨਗੇ ਅਸੀਂ ਉਵੇਂ ਨਜਿੱਠਣ ਨੂੰ ਤਿਆਰ ਆ।
ਜੇ ਅਸੀਂ ਜ਼ਿਆਦਾ ਕੁਝ ਕਰਦੇ ਹਾਂ ਫਿਰ ਕਹਿੰਦੇ ਇਹ ਤਾਂ ਅੱਤਵਾਦੀ ਆ।
ਕੋਈ ਨਹੀਂ, ਅੱਤਵਾਦੀ ਬਣਾਇਆ ਹੋਇਆ ਉਹਨਾਂ ਨੇ। ਇਹ ਕਰਨੀਨਾਮੇ ਤੋਂ ਤੁਰੀਆਂ ਹੋਈਆਂ ਫੌਜਾਂ, ਇਹ ਐਵੇਂ ਨਹੀਂ ਕਿਸੇ ਨੇ ਲਿਆ ਕੇ ਬਹਾਤੀਆਂ ਵੀ ਜੇ ਕੋਈ ਕੱਲ ਨੂੰ ਕਹਿ ਦੂਗਾ ਵੀ ਪਤਾ ਨਹੀਂ ਕਿੱਥੋਂ ਨੀਲੇ ਬਾਣੇ ਵਾਲੇ ਉੱਠ ਕੇ ਆ ਗਏ। ਤੇ ਜੈਕਾਰਾ ਵੀ ਆਵੇ, ਨਿਹਾਲ ਹੋ ਜਾਵੇ।
ਕੀ ਕਰ ਲੈਣਗੇ ਖੱਟਰ ਮੋਦੀ ਸਰਕਾਰ ਦੇ ਡਰੋਨ? ਕੀ ਕਰ ਲੈਣਗੇ ਉਹਨਾਂ ਦੇ ਅੱਥਰੂ ਗੈਸਾਂ ਦੇ ਗੋਲੇ, ਜ਼ਹਿਰ ਵਰਗੀ ਜ਼ਹਿਰੀਲੀ ਗੈਸ ਜਦੋਂ ਗੁਰੂ ਦੀ ਸ਼ਕਤੀ ਨਾਲ ਹੋਵੇ। ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੋ ਪਹੁੰਚ ਚੁੱਕੀਆਂ ਨੇ, ਜਿਵੇਂ ਪਿਛਲੀ ਵਾਰ ਇਹਨਾਂ ਨੇ ਪੂਰੀ ਸਪੋਰਟ ਕੀਤੀ ਤੇ ਇਸ ਵਾਰ ਵੀ ਸਪੋਰਟ ਦੇਣ ਦੇ ਲਈ ਪੂਰੀਆਂ ਤਿਆਰ ਨੇ। ਬਾਰਡਰ ਤੇ ਤਾਂ ਗੋਲੇ ਸਿੱਟੇ ਜਾ ਰਹੇ ਆ, ਜ਼ਹਿਰ ਛੱਡੀ ਜਾ ਰਹੀ ਹੈ, ਇੰਨੀ ਜ਼ਹਿਰੀਲੀ ਗੈਸ, ਤੁਸੀਂ ਕਿਵੇਂ ਨਜਿੱਠਣ ਲਈ ਤਿਆਰ ਹੋ ਫਿਰ ਅੱਜ?
ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਗੁਰੂ ਕੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਆ। ਜਿਹੋ ਜਿਹਾ ਇਹ ਮਾਹੌਲ ਬਣਾਉਣਗੇ, ਉਹੋ ਜਿਹਾ ਹੀ ਅੱਗੋਂ ਅਸੀਂ ਇਹਨਾਂ ਨੂੰ ਜਵਾਬ ਦੇਣ ਲਈ ਤਿਆਰ ਬਰ ਤਿਆਰ ਖੜੀ ਹੈ ਖਾਲਸਾ ਫੌਜ, ਕਿਉਂਕਿ ਕੱਲ ਇਹਨਾਂ ਨੇ ਇੱਕ ਸਾਡੇ ਨਿਹੰਗ ਸਿੰਘ ਦੀ ਪਿੱਠ ਵਿੱਚ ਗੋਲੀ ਮਾਰੀ ਹੈ। ਤੇ ਉਸ ਗੋਲੀ ਦਾ ਜੇ ਹੁਣ ਖੱਟੜ ਸਰਕਾਰ ਇਹ ਆਪਦਾ ਹਿਸਾਬ ਕਿਤਾਬ ਲਾ ਲਵੇ ਵੀ ਜੇ ਗੋਲੀਆਂ ਚਲਾਉਣੀਆਂ ਤੇ ਗੋਲੀਆਂ ਸਾਡੇ ਕੋਲੇ ਵੀ ਹੈਗੀਆਂ, ਅਸੀਂ ਵੀ ਚਲਾ ਸਕਦੇ ਆ। ਤੇ ਇਸ ਕਰਕੇ ਕਿਸਾਨਾਂ ਨੂੰ ਜੋ ਜ਼ਿਆਦਾ ਮਜਬੂਰ ਨਾ ਕੀਤਾ ਜਾਵੇ, ਰਸਤਾ ਖੋਲ ਦਿੱਤਾ ਜਾਵੇ ਜਾਂ ਉਹਨਾਂ ਦੀਆਂ ਜੋ ਮੰਗਾਂ ਜਾਇਜ਼ ਮੰਗਾਂ ਨੇ ਉਹ ਮੰਨ ਲਈਆਂ ਜਾਣ। ਸੋ ਅਸੀਂ ਹੁਣ ਖਾਲਸਾ ਫੌਜ ਇੱਥੇ ਤਿਆਰ ਬਰ ਤਿਆਰ ਆ ਕੇ ਖੜੀ ਆ। ਜੋ ਵੀ ਸਾਨੂੰ ਜਥੇਦਾਰ ਸਾਹਿਬ ਦਲ ਅਰਬਾਂ ਖਰਬਾਂ ਦੇ ਬਾਬਾ ਰਾਜਾ ਰਾਜ ਸਿੰਘ ਜੀ ਹੁਕਮ ਕਰਨਗੇ, ਅਸੀਂ ਉਵੇਂ ਇਹਨਾਂ ਨਾਲ ਕਰਨ ਨੂੰ ਤਿਆਰ ਤਿਆਰ ਖੜੇ ਹਾਂ।
ਸਾਡੇ ਗੁਰੂ ਸਾਹਿਬ ਨੇ ਸਿਖਾਇਆ ਨਾ ਜ਼ੁਲਮ ਸਹਿਣਾ ਵਾ, ਨਾ ਜ਼ੁਲਮ ਕਰਨਾ ਵਾ, ਪਰ ਜਦੋਂ ਜ਼ੁਲਮ ਦੀ ਹੱਦ ਵੱਧ ਜਾਵੇ ਤਾਂ ਟਾਕਰਾ ਕਰਨਾ ਪੈਂਦਾ ਵਾ। ਅਸੀਂ ਚਾਹੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਫਿਰ ਵੀ ਅਸੀਂ ਨਿਹੱਥੇ ਖੜੇ ਹਾਂ, ਸਬਰ ਦੇ ਨਾਲ ਮੁਕਾਬਲਾ ਕਰ ਰਹੇ ਹਾਂ। ਜੇ ਫੌਜਾਂ ਭਾਰੀ ਪੈ ਜਾਂਦੀਆਂ ਵਾ, ਫਿਰ ਕੀ ਕਰੋਗੇ?
ਨਹੀਂ ਜੀ, ਪਹਿਲੀ ਗੱਲ ਤੇ ਨਿਹੱਥੇ ਨਹੀਂ ਆ ਅਸੀਂ। ਸਾਨੂੰ ਸਾਡੇ ਗੁਰੂ ਦੇ ਬਖਸ਼ੇ ਹੋਏ ਸ਼ਾਸਤਰ ਸਾਡੇ ਕੋਲੇ ਆ, ਸਭ ਕੁਝ ਸਾਡੇ ਕੋਲੇ ਆ, ਅਸੀਂ ਨਿਹੱਥੇ ਨਹੀਂ ਆ। ਤੋ ਇਸ ਕਰਕੇ ਸਾਨੂੰ ਜ਼ਿਆਦਾ ਮਜਬੂਰ ਆ ਜੋ ਨਾ ਕੀਤਾ ਜਾਵੇ। ਖੱਟਰ ਸਰਕਾਰ ਨੂੰ ਬੇਨਤੀ ਆ, ਪਰ 3 ਦਿਨ ਹੋ ਗਏ ਬੇਨਤੀ ਕਰੀ ਜਾਂਦਿਆਂ ਨੂੰ, ਬੇਨਤੀ ਨਹੀਂ ਮੰਨੀ। ਹੁਣ ਸਿਰ ਉੱਤੋਂ ਦੀ ਜੋ ਪਾਣੀ ਹੈ ਲੰਘ ਚੁੱਕਾ ਹੈ। ਅਸੀਂ ਹੁਣ ਅੱਜ ਸ਼ਾਮ ਤਾਈਂ ਰਸਤਾ ਕਲੀਅਰ ਕਰਕੇ ਦਿੱਲੀ ਜਾਣਾ ਹੀ ਜਾਣਾ ਹੈ। ਉਹ ਖੱਟਰ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ ਵੀ ਕਿਵੇਂ ਸਾਨੂੰ ਘੱਲਣਾ, ਨੁਕਸਾਨ ਕਰਾ ਕੇ ਇਹਨੇ ਆਪਦਾ ਘੱਲਣਾ ਕਿ ਵੈਸੇ ਹੀ ਜਾਣ ਦਿੱਤਾ ਜਾਊਗਾ। ਅਸੀਂ ਸ਼ਾਮ ਤੋਂ ਪਹਿਲਾਂ ਪਹਿਲਾਂ ਅੱਜ ਦਿੱਲੀ ਪਹੁੰਚਣਾ ਹੈ।
ਹਾਲੇ ਤਾਂ ਅਸੀਂ ਕੁਝ ਐਦਾਂ ਦਾ ਕੀਤਾ ਵੀ ਨਹੀਂ। ਉਹ ਕਹਿੰਦੇ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਆ ਜਾਂਦੇ ਆ, ਤੁਹਾਡੇ ਕੋਲ ਬਹੁਤ ਕੁਝ ਵਾ, ਅਸੀਂ ਤਾਂ ਹਾਲੇ ਕੁਝ ਦਿਖਾਇਆ ਹੀ ਨਹੀਂ ਆ। ਉਹ ਤਾਂ ਇਲਜ਼ਾਮਾਂ ਤੇ ਇਲਜ਼ਾਮ ਲਗਾਈ ਜਾਂਦੇ ਆ, ਰੋਕਣ ਦੇ ਲਈ ਨੈੱਟ ਬੰਦ ਕੀਤੇ ਹੋਏ ਆ, ਰਸਤੇ ਬੰਦ ਕਰੀ ਜਾਂਦੇ ਆ।
ਕਿਵੇਂ ਜੀ? ਮੈਨੂੰ ਤੁਹਾਡੇ ਸਵਾਲ ਦੀ
ਖੱਟੜ ਸਰਕਾਰ ਕਹਿੰਦੀ ਆ ਕਿ ਟਰੈਕਟਰ ਟਰਾਲੀਆਂ ਲੈ ਕੇ ਪਿਛਲੀ ਵਾਰ ਜਿੱਦਾਂ ਆਏ, ਇਸ ਵਾਰ ਵੀ ਆ ਗਏ, ਹੱਲੇ ਤਾਂ ਅਸੀਂ ਕੁਝ ਕੀਤਾ ਹੀ ਨਹੀਂ ਹੈਗਾ, ਇਹ ਪਹਿਲੇ ਡਰ ਕੇ ਬੈਠੇ ਆ।
ਵਾਅਦਾ ਖਿਲਾਫੀ ਕਰਦੇ ਆ ਤੇ ਫਿਰ ਫੌਜਾਂ ਤਾਂ ਕਿਸਾਨਾਂ ਦੇ ਨਾਲ ਖੜੀਆਂ, ਠੀਕ ਹੈ। ਉਹਨਾਂ ਨੇ ਆਪ ਜ਼ਬਾਨ ਕੀਤੀ ਉਦੋਂ ਜਦੋਂ ਪਹਿਲਾਂ ਦਿੱਲੀ ਮੋਰਚਾ ਲੱਗਾ, ਤੇ ਹੁਣ ਫਿਰ ਇਹ ਵਾਅਦੇ ਤੋਂ ਮੁੱਕਰਦੇ ਆ ਤੇ ਹੁਣ ਕੋਈ ਨਹੀਂ, ਫੌਜਾਂ ਨਾਲ ਖੜੀਆਂ। ਜਿਹੜਾ ਕੁਝ ਹੋਊਗਾ ਹੁਣ ਦੇਖਾਂਗੇ ਅਸੀਂ। ਇਹਨਾਂ ਨਾਲ ਦੋ ਹੱਥ ਕਰਨੇ ਪਏ, ਦੋ ਹੱਥ ਵੀ ਕਰਾਂਗੇ। ਘੋੜਿਆਂ ਤੇ ਫੌਜਾਂ ਤਿਆਰ ਬਰ ਤਿਆਰ ਹੈ ਤੇ ਕੋਈ ਗੱਲ ਨਹੀਂ, ਜਿਹੜੇ ਵੀ ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਆ, ਜੋ ਵੀ ਸਾਡੇ ਨਾਲ ਫੈਸਲਾ ਕਰਨਗੇ, ਅਸੀਂ ਉਵੇਂ ਹੀ ਨਜਿੱਠਣ ਨੂੰ ਤਿਆਰ ਆ।
ਜੇ ਅਸੀਂ ਜ਼ਿਆਦਾ ਕੁਝ ਕਰਦੇ ਆ, ਫਿਰ ਕਹਿੰਦੇ ਇਹ ਤਾਂ ਅੱਤਵਾਦੀ ਆ।
ਤੇ ਕੋਈ ਨਹੀਂ,
ਇਹ ਤਾਂ ਬਣਾਇਆ ਹੋਇਆ ਉਹਨਾਂ ਨੇ।
ਬਣਾਇਆ ਹੋਇਆ।
ਬਣਾਇਆ ਹੋਇਆ ਸਾਨੂੰ, ਬਣਾਏ ਆ।
ਜੇ ਅੱਤਵਾਦੀ ਗੱਲ ਨਹੀਂ, ਜੇ ਕਿਸੇ ਦਾ ਅਸੀਂ ਭਲਾ ਚਾਹੁੰਦੇ ਆ, ਉਹਦੇ ਨਾਲ ਜੇ ਅਸੀਂ ਅੱਤਵਾਦੀ ਬਣਦੇ ਤਾਂ ਕੋਈ ਗੱਲ ਨਹੀਂ, ਅਸੀਂ ਅੱਤਵਾਦੀ ਵੀ ਠੀਕ ਆ।
ਅਸੀਂ ਲੰਗਰ ਅੱਤਵਾਦੀਆਂ।
ਪਰ ਇਹ ਮਹਾਰਾਜ ਦੀਆਂ ਫੌਜਾਂ ਇਹ ਨਹੀਂ ਝੁਕਦੀਆਂ ਜੇ ਕਿਸੇ ਦੇ ਅੜੀ ਹੋਊਗੀ ਮਨ 'ਚ। ਇਹ ਕਰਨੀ ਨਾਮੇ ਤੋਂ ਤੁਰੀਆਂ ਹੋਈਆਂ ਫੌਜਾਂ, ਇਹ ਐਵੇਂ ਨਹੀਂ ਕਿਸੇ ਨੇ ਲਿਆ ਕੇ ਬਹਾਤੀਆਂ ਵੀ ਜੇ ਕੋਈ ਕੱਲ ਨੂੰ ਕਹਿ ਦੂਗਾ ਵੀ ਪਤਾ ਨਹੀਂ ਕਿੱਥੋਂ ਨੀਲੇ ਬਾਣੇ ਵਾਲੇ ਉੱਠ ਕੇ ਆ ਗਏ। ਇਹ ਅਕਾਲ ਪੁਰਖ ਦੀ ਕਾਲ ਦੀ ਫੌਜ ਹੈ ਤੇ ਇਹ ਨਾ ਕਦੇ ਕਿਸੇ ਤੋਂ ਡਰੀ ਹੈ ਤੇ ਨਾ ਹੀ ਕਦੇ ਝੁਕੀ ਹੈ। ਮਹਾਰਾਜ ਇੰਨੀ ਬਲ ਬਖਸ਼ਦਾ ਇਹਨਾਂ ਨੂੰ ਤੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸੋ ਬਿਲਕੁਲ ਗੁਰੂ ਦੀਆਂ ਲਾਡਲੀਆਂ ਬਿਲਕੁਲ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚ ਚੁੱਕੀਆਂ ਨੇ, ਦੇਖ ਸਕਦੇ ਹੋ ਤੁਸੀਂ ਬਾਰਡਰ ਤੇ।
ਉਹ ਘੋੜਿਆਂ ਦਾ ਸਾਡਾ
ਅੱਜ ਚੌਥਾ ਦਿਨ ਜਿਹੜਾ ਹੈ, ਨਿਹੰਗ ਸਿੰਘ ਪੂਰੀ ਤਿਆਰੀ ਦੇ ਨਾਲ ਕਿਸਾਨ ਵੀਰਾਂ ਦਾ ਸਮਰਥਨ ਦੇਣ ਦੇ ਲਈ ਪਹੁੰਚ ਚੁੱਕੇ ਨੇ।